ਇਹ ਹੋਈ ਆ ਕਿ ਅਸੀਂ ਪਰਸੋਂ ਸਵੇਰੇ ਉੱਠੇ ਆ ਤੇ ਸਾਡੇ ਪਸ਼ੂ ਬਾਹਰ ਬੱਝੇ ਦੇ ਓਪਨ 'ਚ ਹੀ, ਤੇ ਕੋਈ ਪਾਣੀ ਪਤਾ ਨਹੀਂ ਲੱਗਾ ਕੀ ਹੋ ਗਿਆ, ਐਕਸਪਾਇਰ ਹੋ ਗਏ ਪਸ਼ੂ ਸਾਰੇ ਹੀ। ਤੇ ਪਸ਼ੂ ਉਹਨੇ ਸੂਣ ਵਾਲੇ ਪਸ਼ੂ ਦਸਾਂ ਦਸਾਂ ਮਹੀਨਾ ਲੱਗਾ ਨਵਾਂ ਨਵਾਂ। ਦੋ ਮੱਝਾਂ ਚੋਟੀ ਦੀਆਂ ਸੀ, ਉਹ ਚੰਗੀਆਂ ਮੱਝਾਂ ਸੀਗੀਆਂ।
ਕਿੰਨੀ ਕਿੰਨੀ ਦੇਰ ਹੋ ਗਿਆ ਕਿੰਨੀ ਦੇਰ ਹੋ ਗਿਆ ਰੱਖੀਆਂ ਹੋਈਆਂ ਮੱਝਾਂ ਕਿੰਨੀ?
ਤੇ ਮੱਝੇ ਸਾਨੂੰ ਪਾਈਆਂ ਹੋ ਗਏ ਉਹ ਵਾਹਵਾ ਸਾਲ ਹੋ ਗਏ ਆ, ਸ਼ੁਰੂ ਤੋਂ ਹੀ ਬਚਪਨ 'ਚ ਹੀ ਡੰਗਰਾਂ 'ਚ ਵਿੱਚ ਰਹੇ ਆ। ਇਹ ਅੰਦਾਜ਼ਾ ਲਾ ਲਓ ਕਿ ਲੋਕੀ ਆਉਂਦੇ ਆ ਕਿ ਪਸ਼ੂ ਦੇ ਦਿਓ, ਲੱਖ ਲੈ ਲਓ, 1.5 ਲੱਖ ਲੈ ਲਓ, ਮਹੀਂ ਇੱਕ ਚੋਟੀ ਚੰਗੀ ਕਾਲੀ, ਇੱਕ ਇੱਕ ਹੋਰ ਹੀ, ਉਹਦਾ ਲੱਖ ਰੁਪਈਆ ਲੋਕੀ ਦੇਣ ਨੂੰ ਤਿਆਰ ਸੀ, ਪਰ ਅਸੀਂ ਨਹੀਂ, ਮੈਂ ਨਹੀਂ ਵੇਚਣੀਆਂ, ਘਰ ਦੀਆਂ ਸਾਂਭੀਆਂ ਨੇ। ਮੇਰਾ ਪਿੰਡ ਮੁਕੰਦਪੁਰ ਤੇ ਮੇਰਾ ਨਾਮ ਆ ਜਸ਼ਨਦੀਪ ਸਿੰਘ।
ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਭਾਜੀ ਇੰਜ ਹੋਈ ਆ ਕਿ ਅਸੀਂ ਪਰਸੋਂ ਸਵੇਰੇ ਉੱਠੇ ਆ ਤੇ ਸਾਡੇ ਪਸ਼ੂ ਬਾਹਰ ਬੱਝੇ ਦੇ ਓਪਨ 'ਚ ਹੀ, ਤੇ ਕੋਈ ਪਾਣੀ ਪਤਾ ਨਹੀਂ ਲੱਗਾ ਕੀ ਹੋ ਗਿਆ, ਐਕਸਪਾਇਰ ਹੋ ਗਏ ਪਸ਼ੂ ਸਾਰੇ ਹੀ। 6-7 ਪਸ਼ੂ ਗਏ ਮੇਰੇ ਤੇ ਮੱਝਾਂ ਸੀਗੀਆਂ ਕੋਈ ਕੀਮਤ ਵਾਲੀਆਂ ਚੰਗੀਆਂ ਮੱਝਾਂ ਸੀਗੀਆਂ ਪਾਲਦੀਆਂ ਘਰ ਦੀਆਂ ਝੋਟੀਆਂ ਸੀ, ਤੇ ਪਤਾ ਨਹੀਂ ਲੱਗਾ ਕੋਈ ਪਤਾ ਨਹੀਂ ਕੀ ਲੱਗਾ, ਕੀ ਹੋ ਗਿਆ, ਜਾਂ ਰੱਬ ਦੀ ਮਾਰ ਪੈ ਗਈ ਹੈ ਜਾਂ ਕੀ ਹੋ ਗਿਆ।
ਕਦੋਂ ਦੀ ਘਟਨਾ ਹੈ?
ਇਹ ਪਰਸੋਂ ਸਵੇਰ ਦੀ ਆ। ਪਰਸੋਂ ਸਵੇਰੇ ਅਸੀਂ ਉੱਠੇ ਆ ਕੋਈ 4:30 ਵਜੇ ਤੇ ਘਰ ਦੇ ਉੱਠੇ ਆ, ਮਾਤਾ ਉੱਠੀ ਆ ਤੇ ਵੇਖਿਆ ਤੇ ਪਸ਼ੂ ਹੈ ਨਹੀਂ, ਆਂਦੇ ਪਸ਼ੂ ਹੈ ਨਹੀਂ ਆ। ਪੱਠੇ ਪਾਉਣ ਲੱਗੇ ਆ ਸਵੇਰੇ ਸਵੇਰੇ ਤੇ ਪਸ਼ੂ ਉਹਨੇ ਸੂਣ ਵਾਲੇ ਪਸ਼ੂ ਦਸਾਂ ਦਸਾਂ ਮਹੀਨਾ ਲੱਗਾ ਨਵਾਂ ਨਵਾਂ। ਦੋ ਮੱਝਾਂ ਚੋਟੀ ਦੀਆਂ ਸੀ, ਉਹ ਚੰਗੀਆਂ ਮੱਝਾਂ ਸੀਗੀਆਂ।
ਕਿੰਨੀ ਕਿੰਨੀ ਦੇਰ ਹੋ ਗਿਆ ਕਿੰਨੀ ਦੇਰ ਹੋ ਗਿਆ ਰੱਖੀਆਂ ਹੋਈਆਂ ਮੱਝਾਂ ਕਿੰਨੀ?
ਤੇ ਮੱਝੇ ਸਾਨੂੰ ਪਾਈਆਂ ਹੋ ਗਏ ਉਹ ਵਾਹਵਾ ਸਾਲ ਹੋ ਗਏ ਆ, ਸ਼ੁਰੂ ਤੋਂ ਹੀ ਬਚਪਨ 'ਚ ਹੀ ਡੰਗਰਾਂ 'ਚ ਵਿੱਚ ਰਹੇ ਆ।
ਕਿੰਨੇ ਕੁ ਰੱਖੇ ਦੇ ਪਸ਼ੂ ਟੋਟਲ?
ਪਸ਼ੂ ਸਾਡੇ ਕੋਲ ਵਾਹਵਾ ਹੀ ਆ ਤੇ ਇਹ ਸਾਈਡ ਤੇ ਬੱਝੇ ਦੇ ਸੀਗੇ।
ਕਿੰਨੇ ਕਿੰਨੇ ਆ ਜਿਹੜੇ ਮਰੇ ਆ?
ਇਹ ਮਰੇ ਹਜੇ ਭਾਜੀ 5 ਪਸ਼ੂ ਮਰ ਗਏ।
ਕਿੰਨੀ ਕੀਮਤ ਇਹਨਾਂ ਦੀ?
ਕੀਮਤ ਭਾਜੀ ਅੰਦਾਜ਼ਾ ਲਾ ਲਓ ਕਿ ਲੋਕੀ ਆਉਂਦੇ ਆ ਕਿ ਪਸ਼ੂ ਦੇ ਦਿਓ, ਲੱਖ ਲੈ ਲਓ, 1.5 ਲੱਖ ਲੈ ਲਓ, ਮਹੀਂ ਇੱਕ ਚੋਟੀ ਚੰਗੀ ਕਾਲੀ, ਇੱਕ ਇੱਕ ਹੋਰ ਹੀ, ਉਹਦਾ ਲੱਖ ਰੁਪਈਆ ਲੋਕੀ ਦੇਣ ਨੂੰ ਤਿਆਰ ਸੀ, ਪਰ ਅਸੀਂ ਨਹੀਂ, ਮੈਂ ਨਹੀਂ ਵੇਚਣੀਆਂ, ਘਰ ਦੀਆਂ ਸਾਂਭੀਆਂ ਨੇ।
ਨੁਕਸਾਨ ਕਿੰਨਾ ਹੋਇਆ ਤੁਹਾਡਾ?
ਨੁਕਸਾਨ ਭਾਜੀ ਘੱਟੋ ਘੱਟ 3 4 4 5 ਲੱਖ ਦਾ ਤੇ ਹੋ ਹੀ ਗਿਆ।
ਤੁਸੀਂ ਚੈੱਕ ਨਹੀਂ ਕਰਾਇਆ ਵੀ ਕਿਉਂ ਮਰੀਆਂ, ਕੀ ਚੱਕਰ?
ਨਹੀਂ ਕਰਾਇਆ ਚੈੱਕਅਪ, ਨਹੀਂ ਨਿਕਲਿਆ ਕੋਈ, ਪਤਾ ਨਹੀਂ ਲੱਗਾ ਕੁਝ। ਕਈ ਕਹਿਣ ਲਿਸ਼ਕ ਪੈ ਗਈ ਆ ਜਾਂ ਕੋਈ ਪਤਾ ਨਹੀਂ ਲੱਗਾ ਕੀ ਚੱਕਰ ਹੋ ਗਿਆ। ਰੱਬ ਦੇ।
ਤੁਸੀਂ ਸਰਕਾਰ ਤੋਂ ਕੀ ਚਾਹੁੰਦੇ ਹੋ?
ਸਰਕਾਰ ਨੂੰ ਚਾਹੁੰਦੇ ਆ ਕਿ ਸਾਨੂੰ ਕੋਈ ਮੁਆਵਜ਼ਾ ਮਿਲੇ ਥੋੜ੍ਹਾ ਬਹੁਤਾ, ਜਿਹੜਾ ਅਸੀਂ ਹੋਰ ਪਸ਼ੂ ਪਾ ਸਕੀਏ, ਕਿਉਂਕਿ ਸਾਡੇ ਕੋਲ ਇੰਨੀ ਗੁੰਜਾਇਸ਼ ਹੀ ਨਹੀਂ ਕਿ ਅਸੀਂ ਹੋਰ ਪਸ਼ੂ ਪਾ ਸਕੀਏ। ਹੁਣ ਗਰੀਬ ਘਰੋਂ ਉੱਠੀਏ ਫਿਰ ਬੜਾ ਹੁੰਦਾ ਵਾ।
ਕਿੰਨਾ ਨੁਕਸਾਨ ਦੱਸਿਆ ਤੂੰ ਟੋਟਲ?
ਨੁਕਸਾਨ ਸਾਡਾ ਕੋਈ 4 ਤੋਂ 5 ਲੱਖ ਤੋਂ ਵੱਧ ਹੀ ਹੋਇਆ ਹੋਣਾ ਏੜ ਗੇੜ ਉਹਦੇ।
ਵਾਲੇ।
ਸਤਿ ਸ਼੍ਰੀ ਅਕਾਲ ਭਾਜੀ, ਮੇਰਾ ਨਾਮ ਆ ਸੁਖਮਨਦੀਪ ਸਿੰਘ, ਮੈਂ ਪਿੰਡ ਮੁਕੰਦਪੁਰ ਦਾ ਰਹਿਣ ਵਾਲਾ ਵਾਂ। ਇਹ ਮੇਰੇ ਚਾਚਾ ਜੀ ਦਾ ਲੜਕਾ ਵਾ। ਤੇ ਪਰਸੋਂ ਸਵੇਰੇ ਅਸੀਂ ਮਤਲਬ ਰਾਤ 12:30 ਦੇ ਏੜ ਗੇੜ ਮੈਂ ਦੇਖਿਆ ਕਿ ਡੰਗਰ ਚੰਗੇ ਭਲੇ ਸੀਗੇ ਸਾਡੇ, ਤੇ ਮੈਂ 12:30 ਦੇਖ ਕੇ ਬੱਦਲ ਬਹੁਤ ਜ਼ਿਆਦਾ, ਬਾਰਿਸ਼ ਬਹੁਤ ਜ਼ਿਆਦਾ, ਮੈਂ ਗੇਟ ਤੋਂ ਬਾਹਰ ਨਹੀਂ ਗਿਆ ਦੇਖਣ, ਤੇ ਮੈਂ ਗੇਟ ਥਾਣੀ ਦੇਖਿਆ, ਝਾਤੀ ਝੂਤੀ ਮਾਰੀ, ਉਦੋਂ ਡੰਗਰ ਬਿਲਕੁਲ ਸਹੀ ਸਲਾਮਤ ਸੀ। ਤੇ ਬਾਅਦ 'ਚ ਉਸ ਤੋਂ ਬਾਅਦ ਜਦੋਂ 4:30 ਵਜੇ ਮੈਂ ਮਤਲਬ ਇਹਨਾਂ ਦੇ ਇਹ ਉੱਠੇ ਸਾਰੀ ਫੈਮਿਲੀ ਇਹਨਾਂ ਦੀ, ਤੇ ਅਸੀਂ ਵੀ ਇਹਨਾਂ ਨੇ ਮਤਲਬ ਠਾਲਿਆ ਸਾਨੂੰ, ਇਹ ਰੋਂਦੇ ਬਹੁਤ ਪਏ ਸੀ, ਸਾਨੂੰ ਨਹੀਂ ਪਤਾ ਵੀ ਕੀ ਗੱਲ ਹੋ ਗਈ। ਅਸੀਂ ਮਤਲਬ ਨਿਕਲੇ ਬਾਹਰ, ਦੇਖਿਆ ਦੁਖਿਆ ਇਹਨਾਂ ਦੇ ਡੰਗਰ ਜਿਹੜੇ ਜਿੰਨੇ ਵੀ ਸੀ ਸਾਰੇ ਮਤਲਬ ਸਾਰਿਆਂ ਦੀ ਡੈਥ ਹੋ ਗਈ ਡੰਗਰਾਂ ਦੀ। ਤੇ ਇਹਨਾਂ ਦਾ ਜੋ ਵੀ ਸਾਰਾ ਫੈਮਿਲੀ ਸਰਕਲ ਸੀਗਾ ਸਾਰਾ ਉਹ ਡੰਗਰਾਂ ਦੇ ਸਿਰ ਤੋਂ ਚੱਲਦਾ ਸੀ।
ਤੇ ਇਹਨਾਂ ਨੇ ਮਤਲਬ ਦੁੱਧ ਦਾ ਮਤਲਬ 18-19 ਲੀਟਰ ਇੱਕ ਮੱਝ ਦੁੱਧ ਦੇਣ ਦੀ ਪਈ ਸੀ ਇਸ ਟਾਈਮ, ਤੇ ਮਈਆਂ ਸਾਡੀਆਂ ਸੂਣ ਵਾਲੀਆਂ, ਇੱਕ 20 ਤਰੀਕ ਲਾਗੇ ਸੂ ਪੈਣੀ ਤੇ ਇੱਕ ਉਹ ਤੋਂ ਬਾਅਦ 10-15 ਦਿਨਾਂ ਬਾਅਦ ਉਹ ਸੂ ਪੈਣੀ ਸੀ। ਲਗਭਗ ਸਾਡਾ 25-26 ਲੀਟਰ ਜਿਹੜਾ ਦੁੱਧ ਘਰ ਦਾ ਜਾਣਾ ਸੀਗਾ ਮਤਲਬ ਡੇਅਰੀ ਦੇ, ਉਹਦੇ ਸਿਰ ਤੋਂ ਇਹਨਾਂ ਦਾ ਸਾਰਾ ਘਰ ਦਾ ਸਰਕਲ ਚੱਲਦਾ ਸੀ। 4-5 ਲੱਖ ਦੀਆਂ ਮਈਆਂ ਸੀ ਤੇ ਚਲੋ 6-7 ਡੰਗਰਾਂ ਦਾ ਸਾਡਾ ਨੁਕਸਾਨ ਹੋਇਆ ਜਿਹੜਾ। ਅਸੀਂ ਤੇ ਕਹਿੰਦੇ ਆ ਵੀ ਸਰਕਾਰ ਕੋਲ ਵੀ ਜਿਹੜਾ ਇਹਨਾਂ ਦੇ ਥੋੜ੍ਹੀ ਬਹੁਤੀ ਮਦਦ ਕੀਤੀ ਜਾਏ, ਜੋ ਅੱਗੇ ਹੋਰ ਵੀ ਮਤਲਬ ਆਪਣੇ ਅੱਗੇ ਡੰਗਰ ਪਾਲ ਕੇ ਜਾਂ ਕੋਈ ਵੀ ਹੋਰ ਰੁਜ਼ਗਾਰ ਖੋਲ੍ਹ ਕੇ ਆਪਣਾ ਸਰਕਲ ਜਿਹੜਾ ਚਲਾ ਲੈਣ। ਸਾਡੀ ਤੇ ਸਰਕਾਰ ਅੱਗੇ ਇਹ ਬੇਨਤੀ ਆ। ਵਿਚਾਰੇ ਉਦਾਂ ਦੇ ਤੇ ਮਤਲਬ ਬਹੁਤ ਔਖੇ ਇਹਨਾਂ ਦਾ ਸਰਕਲ ਚੱਲਦਾ ਪਿਆ, ਰੋਟੀ ਪਾਣੀ ਨਹੀਂ ਖਾਂਦੇ ਪਏ ਉਦਾਂ ਦਾ। ਇਹ ਨਾਨਕੇ ਆ, ਮੁੰਡਾ ਆਪਣੇ ਘਰੇ ਨਹੀਂ ਰਹਿ ਰਿਹਾ, ਘਰੇ ਜੀ ਨਹੀਂ ਲੱਗਦਾ ਪਿਆ। ਤੇ ਇਹਦੇ ਫਾਦਰ ਸਾਹਿਬ ਵੀ, ਇਹ ਵੀ ਬਹੁਤ ਮਤਲਬ ਪੂਰੀ ਫੈਮਿਲੀ ਪੂਰੀ ਸੋਗ ਦੇ ਮਤਲਬ ਚੱਲਦੀ ਪਈ ਹੈ ਕਿ ਰੋਣੋਂ ਨਹੀਂ ਹਟਦੇ। ਕਾਰਨ ਦਾ ਭਾਜੀ ਜਿਹੜੇ ਮਤਲਬ ਮਈਆਂ ਚੁੱਕਣ ਆਏ ਸੀ, ਉਹਨਾਂ ਨੇ ਤੇ ਇਹੋ ਕਿਹਾ ਕਿ ਇਹਨਾਂ ਦੇ ਲਿਸ਼ਕ ਪਈ ਆ। ਤੇ ਆਪਾਂ ਇੱਥੋਂ ਗੁਰਦਾਸਪੁਰੋਂ ਸਰਕਾਰੀ ਡਾਕਟਰਾਂ ਦੀ ਟੀਮ ਵੀ ਸੱਦੀ ਸੀਗੀ, ਹੋਰ ਵੀ ਡਾਕਟਰ ਜਿੰਨੇ ਵੀ ਸਰਕਾਰੀ ਸਾਰੇ ਆਏ ਸੀਗੇ ਉੱਥੇ, ਟੀਮ ਆਈ ਪੂਰੀ ਡਾਕਟਰਾਂ ਦੀ।
ਪਤਾ ਨਹੀਂ।
ਉਹਨਾਂ ਨੇ ਇਹੋ ਕਿਹਾ ਕਿ ਮਤਲਬ ਕੁਝ ਪਤਾ ਨਹੀਂ ਲੱਗਾ ਕੀ ਬਣਿਆ। ਉਹਨਾਂ ਨੇ ਵੈਸੇ ਉਹਨਾਂ ਦੇ ਪੇਟ ਚੋਂ ਮਤਲਬ ਲੀਵਰ ਚੋਂ ਉਹਨਾਂ ਦੇ ਚੋਂ ਪੱਠੇ ਕੱਢੇ ਹੋਏ ਆ, ਸੈਂਪਲ ਦਿੱਤਾ ਹੋਇਆ ਵਾ। ਹਾਲੇ ਤੱਕ ਉਹਦੀ ਰਿਪੋਰਟ ਨਹੀਂ ਆਈ ਭਾਜੀ। ਬਾਕੀ ਰਿਪੋਰਟ ਆਉਂਦੀ ਆ, ਫਿਰ ਰਿਪੋਰਟ ਦੇ ਹਿਸਾਬ ਨਾਲ ਦੇਖਦੇ ਆ ਕੀ ਹਿਸਾਬ ਵਾ। ਬਾਕੀ ਅਸੀਂ ਤੇ ਇਹੋ ਸਰਕਾਰ ਅੱਗੇ ਬੇਨਤੀ ਕਰਾਂਗੇ ਵੀ ਇਹਨਾਂ ਦੀ ਜਿੰਨੀ ਹੋ ਸਕਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੀ।